ਜਿਹੜੀ ਕੂੰਜ ਹੈ ਨਾ, ਉਹ ਆਂਡੇ ਦੇ ਕੇ ਉੱਡ ਜਾਂਦੀ ਤੇ ਗੁਰਮੁਖੋ ਸੁਰਤੀ 'ਚ ਇੰਨਾ ਤੱਕ ਜਿਹੜੇ ਆਪਾਂ ਕਹਿੰਦੇ, ਆਪਾਂ ਗੁਰਮੁਖ ਪਿਆਰੇ ਕਹਿੰਦੇ ਨਾ ਨਾਮ ਜਪਿਆ ਕਰੋ, ਬਿਰਤੀ ਜੋੜਿਆ ਕਰੋ, ਤੇ ਆਪਾਂ ਕਹਿੰਦੇ ਕੀ ਹੁੰਦਾ ਹੈ? ਬਿਰਤੀ 'ਚ ਇੰਨੀ ਸ਼ਕਤੀ ਹੈ, ਇੰਨੀ ਤਾਕਤ ਹੈ। ਆਪਾਂ ਰੋਜ਼ ਪਾਠ ਕਰਦੇ ਸ਼ਾਮ ਨੂੰ, ਊਡੇ ਊੜ ਆਵੇ ਸੈ ਕੋਸਾਂ ਤਿਸ ਪਾਛੇ ਬਜਰੇ ਛਰਿਆ, ਤਿਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ। ਕੂੰਜ ਬੱਚੇ ਦੇ ਕੇ ਉੱਡ ਜਾਂਦੀ ਤੇ ਜਦੋਂ ਉਹ ਬੱਚਾ ਆਂਡੇ ਚੋਂ ਨਿਕਲਦਾ ਤੇ ਮਾਂ ਨੂੰ ਜਾ ਕੇ ਮਿਲ ਪੈਂਦਾ। ਦੱਸੋ ਵੀ ਉਹਨੂੰ ਕਿਹਨੇ ਫੋਨ ਕੀਤਾ, ਕਿਹੜਾ ਨੰਬਰ ਹੈ, ਕਿਹੜਾ ਮਹੱਲਾ ਹੈ, ਲੇਕਿਨ ਸੁਰਤੀ ਦੇ ਕੋਲ ਉਹ ਬੱਚਾ ਆਂਡਿਆਂ ਚੋਂ ਨਿਕਲ ਕੇ ਮੁੜ ਕੇ ਮਾਂ ਨੂੰ ਮਿਲ ਪਿਆ। ਭਾਈ ਗੁਰਦਾਸ ਅੱਗੇ ਕਹਿੰਦੇ ਨੇ, ਬੱਤਕ ਬੱਚਾ ਤੁਰਤਰਾ ਜਲ ਥਲ ਵਰਸੇ ਸਹਿ ਸਮਾਣੇ। ਹੁਣ ਤਾਂ ਸਾਰਾ ਕੁਝ ਮਾਡਰਨ ਹੋ ਗਿਆ। ਮੈਂ ਰਾਹ 'ਚ ਮੁਰਗੀ ਖਾਨੇ ਵੇਖੇ ਆਉਂਦਿਆਂ, ਅੱਗੇ ਮੁਰਗੀ ਦੇ ਥੱਲੇ ਆਂਡੇ ਪਾਉਂਦੇ ਸਨ, ਬਤਕ ਦੇ ਵੀ ਤੇ ਮੁਰਗੀ ਦੇ ਵੀ। 21 ਤੇ 22 ਦਿਨਾਂ ਦੀ ਦਰਮਿਆਨੀ ਰਾਤ ਨੂੰ ਉਹਨਾਂ ਆਂਡਿਆਂ 'ਚੋਂ ਬੱਚੇ ਨਿਕਲਦੇ ਸਨ। ਉਹਨੂੰ ਕਹਿੰਦੇ ਕੁੜੁੱਕ ਤੇ ਬੈਠੀ ਕੁਕੜੀ। ਜਦੋਂ ਨਿੱਕੇ ਨਿੱਕੇ ਚੂਚੇ ਹੁੰਦੇ ਸਨ ਤੇ ਉਹ ਕੁਕੜੀ ਦੇ ਨਾਲ ਛੱਪੜ ਕੋਲ ਜਾਂਦੇ। ਜਿਹੜੇ ਕੁਕੜੀ ਦੇ ਬੱਚੇ ਉਹ ਤਰਨਾ ਨਹੀਂ ਜਾਣਦੇ, ਪਛਾਣ ਬਣਾਉਂਦੇ, ਤੇ ਬਤਕ ਦੇ ਬੱਚਿਆਂ ਨੂੰ ਕਿਸੇ ਟ੍ਰੇਨਿੰਗ ਨਹੀਂ ਦਿੱਤੀ, ਕਿਸੇ ਨੇ ਸਿਖਾਇਆ ਨਹੀਂ, ਉਹ ਛੱਪੜ ਕੋਲ ਜਾ ਕੇ ਆਪਣੇ ਆਪ ਹੀ ਤਰਨ ਲੱਗ ਪਏ। ਤੁਸੀਂ ਕਹਿਣਾ ਵੀ ਗਿਆਨੀ ਕਿਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦਾ ਹੈ। ਇਹ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਪੌੜੀ ਲਿਖੀ, ਤੁਸੀਂ ਉੱਥੋਂ ਤਸਦੀਕ ਕਰ ਸਕਦੇ ਹੋ। ਕਹਿੰਦੇ ਬੱਤਕ ਬੱਚਾ ਤੁਰਤਰਾ ਜਲਸਲ ਵਰਸੇ ਸਹਿ ਸਮਾਣੇ। ਜਿਵੇਂ ਉਹ ਕੂੰਜ ਦਾ ਬੱਤਾ ਆਪਣੀ ਮਾਂ ਨਾਲ ਮਿਲ ਜਾਂਦਾ ਨਾ, ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਇਹ ਪੁੱਤ ਤਾਂ ਤੇਰੇ ਘਰ ਹੋਵੇਗਾ ਪਰ ਸਮੇਂ ਨਾਲ ਸਾਡੇ ਕੋਲ ਆ ਜਾਏਗਾ। ਸਮਾਂ ਆਪਣੀ ਚਾਲ ਚੱਲਿਆ। ਹੁਣ ਤਾਂ ਸਾਡੀ ਗਰੀਬ ਭੂਆ ਵੀ ਹੋਵੇ ਨਾ ਤੇ ਆਪਾਂ ਉਹਦੇ ਘਰ ਪੈਰ ਪਾਉਣ ਨੂੰ ਤਿਆਰ ਨਹੀਂ। ਲੇਕਿਨ ਬਾਬੇ ਲਹਿਣੇ ਨੂੰ ਰਿਸ਼ਤਾ ਜਿਹਨੇ ਕਰਾਇਆ ਨਾ, ਬਾਬੇ ਲਹਿਣੇ ਦੇ ਪਿਤਾ ਦੀ ਪੱਗ ਉਸ ਬੀਬੀ ਦੇ ਭਰਾ ਨਾਲ ਵਟਾਈ ਹੋਈ ਸੀ ਜਿਹਦਾ ਨਾਂ ਸੀ ਸੱਤ ਭਰਾਈ। ਉਹਨੇ ਮਾਤਾ ਖੀਵੀ ਦਾ ਰਿਸ਼ਤਾ ਕਰਾਇਆ, ਵਿਆਹ ਹੋ ਗਿਆ। ਬੰਦੇ ਨੂੰ ਰੋਟੀ ਵਾਸਤੇ ਬੜੇ ਪਾਪੜ ਵੇਲਣੇ ਪੈਂਦੇ। 3 ਸਾਲ ਬਾਬੇ ਲਹਿਣੇ ਨੇ ਹਰੀ ਕੇ ਪਤਨ ਤੇ ਦੁਕਾਨ ਕੀਤੀ। ਮੈਂ ਗੁਰੂ ਅੰਗਦ ਸਾਹਿਬ ਦੀ ਗੱਲ ਕਰ ਰਿਹਾ, ਅਜੇ ਗੁਰੂ ਅੰਗਦ ਨਹੀਂ ਬਣੇ, ਪਹਿਲੇ ਲਹਿਣੇ ਹਨ। ਮੈਂ ਲਹਿਣਾ ਤਾਂ ਕਿ ਅਜੇ ਗੁਰੂ ਨਹੀਂ ਬਣੇ। 3 ਸਾਲ ਉੱਥੇ ਦੁਕਾਨ ਕੀਤੀ, ਮੁੜ ਕੇ ਖਡੂਰ ਆ ਗਏ ਤੇ ਆਪਣਾ ਧਾਰਮਿਕ ਸੰਸਕਾਰ ਸੀ, ਢੋਲ ਆ ਕੇ ਬੈਠੇ ਨੇ। ਇੱਕ ਗੁਰੂ ਕਾ ਸਿੱਖ ਭਾਈ ਜੋਧ ਛੱਪੜ ਤੋਂ ਇਸ਼ਨਾਨ ਕਰਕੇ ਤੇ Aasa Di Vaar ਪੜ੍ਹਦਾ ਜਾ ਰਿਹਾ। ਮੈਂ ਹਰ ਰੋਜ਼ ਜਦੋਂ ਕਥਾ ਕਰਦਾ ਨਾ ਮੰਜੀ ਸਾਹਿਬ, ਮੈਂ ਅਚੇਚੇ ਤੌਰ ਤੇ ਜ਼ਿਕਰ ਕਰਦਾ, ਜਿਹੜਾ ਮਾਈ ਪਈ Aasa Di Vaar ਪੜ੍ਹ ਕੇ ਵਿਚਾਰ ਲਏਗਾ ਨਾ, ਉਹਨੂੰ ਦੁਨੀਆ ਦੀ ਕੋਈ ਤਾਕਤ ਗੁਰੂ ਨਾਲੋਂ ਅੱਡ ਨਹੀਂ ਕਰ ਸਕਦੀ।
ਜਿਹੜਾ ਆਸਾ ਦੀ ਵਾਰ ਵਿਚਾਰ ਲਏਗਾ, ਸੁਣ ਲਏਗਾ ਨਾ, ਉਹਦੇ ਬੰਦ-ਬੰਦ ਭਾਵੇਂ ਕੱਟ ਦਿਓ, ਉਹ ਗੁਰੂ ਦੇ ਨਾਲੋਂ ਟੁੱਟੇਗਾ ਨਹੀਂ। ਅੱਜ ਜਿਹੜੇ ਆਪਾਂ ਕਬਰਾਂ ਤੇ ਮੱਥੇ ਟੇਕਦੇ ਆ, ਜਿਹੜੇ ਦੇਹ ਧਾਰੀਆਂ ਕੋਲ ਜਾਂਦੇ ਆ, ਜਿਹੜੇ ਹੋਰ ਕਈ ਤਰ੍ਹਾਂ ਦੇ ਟੂਣੇ ਟਮਾਣੇ ਕਰਦੇ ਆ, ਇਹਦਾ ਮੇਨ ਕਾਰਨ ਪਿਆ ਆਪਾਂ ਨਾ ਆਸਾ ਦੀ ਵਾਰ ਕਰੀਏ ਤੇ ਨਾ ਸੁਣੀਏ। ਮੈਂ ਦ੍ਰਿੜਤਾ ਨਾਲ ਕਹਿਣਾ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ, ਜਿਹੜਾ ਮਾਈ ਭਾਈ ਆਸਾ ਦੀ ਵਾਰ ਦੇ ਕੀਰਤਨ ਨੂੰ ਸੁਣ ਲੇਗਾ, ਵਿਚਾਰ ਲੇਗਾ, ਉਹਨੂੰ ਦੁਨੀਆ ਦੀ ਕੋਈ ਤਾਕਤ ਗੁਰੂ ਘਰ ਨਾਲੋਂ ਤੋੜ ਨਹੀਂ ਸਕਦੀ ਤੇ ਇੱਕ ਪਖੰਡ ਨਹੀਂ ਕਰੇਗਾ, ਇੱਕ ਪਖੰਡ ਨਹੀਂ ਕਰੇਗਾ। ਆਪਾਂ ਪਖੰਡ ਦੀ ਪੂਜਾ ਜ਼ਿਆਦਾ ਕਰਦੇ ਹਾਂ। ਜਿੰਨਾ ਬਾਬਾ ਵੱਧ ਪਖੰਡੀ ਹੋਵੇ ਨਾ, ਓਨਾ ਤੁਸੀਂ ਉਹਦੀ ਪੂਜਾ ਕਰਦੇ ਹੋ। ਸੱਚ ਦੇ ਗਾਹਕ ਕੋਈ ਨਹੀਂ। ਬਾਣੀ ਕਹਿੰਦੀ ਸਾਚੇ ਕਾ ਗਾਹਕ ਵਿਰਲਾ ਕੋ ਜਾਣ। ਮੈਂ ਤੁਹਾਡੇ ਪਿੰਡ ਕਥਾ ਕਰਨਾ ਤੇ ਕਿਸੇ ਨੇ ਚੰਗਾ ਕਹਿਣਾ, ਕਿਸੇ ਨੇ ਮਾੜਾ ਕਹਿਣਾ, ਤੇ ਜੇ ਕਿਤੇ ਪ੍ਰਬੰਧਕ ਕਹਿਣਾ ਵੀ ਗਿਆਨੀ ਜੀ ਪਾਣੀ ਕਰ ਲੈਂਦੇ ਨੇ, ਤੇ ਫਿਰ ਸਾਰਿਆਂ ਨੇ ਕਹਿਣਾ ਵੀ ਅਸੀਂ ਵੀ ਪਾਣੀ ਕਰਾਉਣਾ, ਗਿਆਨੀ ਜੀ ਨੂੰ ਭਾਵੇਂ ਬੇਨਤੀ ਕਰੋ ਵੀ ਸਾਡੇ ਘਰ ਪਾਣੀ ਲਾਜ਼ਮੀ ਕਰ ਜਾਣ। ਜਦ ਕਿ ਮੈਂ ਹਜ਼ਾਰਾਂ ਗ੍ਰੰਥ ਪੜ੍ਹੇ ਨੇ, ਮੈਨੂੰ ਅੱਜ ਤੱਕ ਪਾਣੀ ਕਰਨ ਵਾਲਾ ਪ੍ਰਕਰਨ ਨਹੀਂ ਲੱਭਾ। ਤੇ ਫਿਰ ਕਰਨਗੇ ਪਤਾ ਕੀ, ਬਾਬਾ ਜੀ ਸਾਡੀ ਮੈਂਹ ਨਹੀਂ ਮਿਲਦੀ, ਸਾਡਾ ਨਿਆਣਾ ਰੋਂਦਾ ਰਹਿੰਦਾ, ਤੇ ਬਾਬਾ ਕਹਿੰਦਾ ਬੀਬੀ ਲਿਆ ਪਾਣੀ ਦਾ ਬੋਤਲ ਭਰ ਕੇ ਲਿਆ। ਬੀਬੀ ਦਾ ਨਲਕਾ, ਬੀਬੀ ਦੀ ਬੋਤਲ, ਬੀਬੀ ਦਾ ਪਾਣੀ, ਤੇ ਬਾਬੇ ਨੇ ਤਿੰਨ ਫੂਕਾਂ ਮਾਰੀਆਂ, ਤਿੰਨ ਵਾਰਾਂ ਥੁੱਕਿਆ ਤੇ ਕਹਿੰਦਾ 2100 ਰੱਖ ਦੇ। ਤੁਹਾਨੂੰ ਐਨ ਠੰਡ ਪੈ ਜਾਣੀ, ਪੈਣਾ ਵੀ ਬਾਬਾ ਪਤਾ ਨਹੀਂ ਪਾਣੀ ਨੂੰ ਕੀ ਵੈਲਡ ਕਰ ਗਿਆ, ਇਹ ਪਾਣੀ ਡੁੱਲਣ ਨਹੀਂ ਦੇਣਾ ਕਿਉਂਕਿ ਪਾਣੀ ਪੀਤਾ ਹੈ। ਮੈਂ ਹਜ਼ਾਰਾਂ ਗ੍ਰੰਥ ਪੜ੍ਹੇ ਨੇ, ਮੈਨੂੰ ਅੱਜ ਤੱਕ ਪਾਣੀ ਕਰਨ ਵਾਲਾ ਫਾਰਮੂਲਾ ਨਹੀਂ ਲੱਭਾ। ਮੈਨੂੰ ਇੱਥੇ ਗੁਰਮੁਖਾਂ ਨੇ ਕਿਹਾ ਵੀ ਗਿਆਨੀ ਤੁਹਾਡੇ ਚਾਚਾ ਜੀ ਵੀ ਇੱਥੇ ਆਏ ਸਨ, ਸੰਤ ਕਰਤਾਰ ਸਿੰਘ ਹੋਰੀਂ। ਮੈਂ ਪੁਲਿਸ ਦਾ ਭਜਾਇਆ ਰਾਜਸਥਾਨ ਚ ਗਿਆ ਤੇ ਇਹੋ ਗੱਲ ਇੱਕ ਬੰਦਾ ਕਹਿੰਦਾ ਬਾਬਾ ਜੀ ਸਾਡਾ ਕੱਟਾ ਨਹੀਂ ਚੁੰਘਦਾ ਮੱਝ ਨੂੰ ਤੇ ਪਾਣੀ ਕਰ ਦਿਓ। ਤੁਸੀਂ ਗੁਰੂ ਕੀ ਸੰਗਤ ਜੇ, ਯਕੀਨ ਕਰਿਆ ਜੇ, ਮੈਂ ਆਪਣੇ ਮੱਥੇ ਤੇ ਹੱਥ ਮਾਰ ਕੇ ਆਖਿਆ ਚਾਚਾ ਕਰਤਾਰ ਸਿੰਘ ਤੂੰ ਪੋਥੀਆਂ ਬੜੀਆਂ ਪੜ੍ਹਾਈ ਪਰ ਕੱਟਾ ਪੋਥੀ ਤੂੰ ਪੜ੍ਹਾਈ ਨਹੀਂ। ਮੇਰੇ ਮਨ ਨੂੰ ਇੰਨੀ ਸੱਟ ਲੱਗੀ, ਮੈਂ ਕਿਹਾ ਵੀ ਚਾਚਾ ਕਰਤਾਰ ਸਿੰਘ ਤੂੰ ਪੋਥੀਆਂ ਬੜੀਆਂ ਪੜ੍ਹਾਈਆਂ ਪਰ ਮੈਨੂੰ ਕੱਟਾ ਪੋਥੀ ਨਹੀਂ ਪੜ੍ਹਾਈ, ਤੇ ਜੇ ਪੜ੍ਹਾਈ ਹੁੰਦੀ ਨਾ ਤੇ ਗੱਲ ਬਣ ਜਾਣੀ ਸੀ। ਮੈਂ ਯਕੀਨ ਕਰਿਆ ਜੀ, ਮੇਰੀ ਕਥਾ ਦੇਖੋ ਟੌਪਿਕ ਹੁੰਦਾ ਵੀ ਪਖੰਡ ਤੋਂ ਬਚੋ ਤੇ ਗੁਰੂ ਦੇ ਨਾਲ ਜੁੜੋ, ਮੇਰਾ ਇੱਕੋ ਸਬਜੈਕਟ ਹੁੰਦਾ। ਕਹਿੰਦਾ ਬਾਬਾ ਜੀ ਕਿ ਮੈਂ ਕਿਹਾ ਪਾਣੀ ਰੱਖ ਜਾ, ਤੁਸੀਂ ਗੁਰੂ ਕੀ ਸੰਗਤ ਜੇ ਮੈਨੂੰ ਮਾਫੀ ਦਿਆ ਜੇ। ਮੈਂ ਪਤਾ ਨਹੀਂ ਕਿੰਨੀਆਂ ਗਾਲਾਂ ਕੱਢੀਆਂ ਵੀ ਮੈਂ ਗੁਰੂ ਕਾ ਸਿੱਖ ਤੇ ਇਹ ਮੇਰੇ ਕੋਲ ਇਹੋ ਜਿਹਾ ਭੈੜਾ ਕੰਮ ਕਰਾਉਣ ਲੱਗਾ। 2 ਘੰਟਿਆਂ ਤੋਂ ਬਾਅਦ ਆਇਆ ਤੇ ਕਹਿੰਦਾ ਬਾਬਾ ਜੀ ਪਾਣੀ ਹੋ ਗਿਆ ਜੀ। ਮੈਂ ਪਾਣੀ ਦੇ ਲਾਗੇ ਨਹੀਂ ਗਿਆ, ਮੈਂ ਚੁੱਕ ਕੇ ਲੈ ਜਾ, ਮੈਂ ਲਾਗੇ ਨਹੀਂ ਗਿਆ ਉਹਦੇ। ਘੰਟੇ ਬਾਅਦ ਆਇਆ, ਕਹਿੰਦਾ ਬਾਬਾ ਜੀ ਤੁਸੀਂ ਕਹਿੰਦੇ ਪਾਣੀ ਨਹੀਂ ਕਰਦਾ ਤੇ ਵੇਖ ਲਓ ਜਾਂਦਿਆਂ ਮੱਝ ਮਿਲ ਪਈ ਹੈ। ਹੁਣ ਜਿਹੜੀ ਪਰਸੋਂ ਦੀ ਮਿਲੀ ਆਖਰਕਾਰ ਉਹਨੇ ਮਿਲਣਾ ਹੀ ਹੈ ਨਾ। ਔਰ ਗੁਰਮੁਖੋ 40 ਮੀਲਾਂ ਤੱਕ ਉਹਨੇ ਪ੍ਰਚਾਰ ਕੀਤਾ ਵੀ ਸਾਡਾ ਬਾਬਾ ਪਾਣੀ ਕਰਦੇ ਨਾ ਤੇ ਮੱਝ ਨਹੀਂ ਹਿੱਲਦੀ। ਤੇ ਮੇਰੇ ਨਾਲ ਇੱਕ ਬ੍ਰਾਹਮਣਾਂ ਦਾ ਲੜਕਾ ਸੀ, ਮੇਰੇ ਨਾਲ ਮੇਰਾ ਵਿਦਿਆਰਥੀ, ਮੈਨੂੰ ਕਹਿੰਦਾ ਗਿਆਨੀ ਜੀ ਮੈਨੂੰ ਕੰਮ ਦੇ ਦਿਓ। ਮੈਂ ਕਿਹਾ ਤੂੰ ਲੈ ਲੈ ਬਾਈ।
ਕਹਿੰਦਾ ਜੀ ਇਹ ਕਿਹਾ ਕਰੋ ਵੀ ਇੱਕ ਪਾ ਮੋਟੀਆਂ ਲਾਚੀਆਂ ਮੰਗਾਓ ਤੇ ਨਾਲੇ ਇਹਨਾਂ ਨੂੰ ਪੀੜ ਹੋ ਗਈ ਵੀ ਉਹ ਲਾਚੀਆਂ ਆਉਣਗੀਆਂ ਪੈਸਿਆਂ ਦੀ, ਫੁਲਕਾਂ ਵਾਲਾ ਤਾਂ ਕੰਮ ਮੁਫਤ ਨਾ, ਗੇੜੇ ਤੇ ਗੇੜਾ ਕੱਢੀ ਜਾਣਾ। ਜਦੋਂ ਇਹ ਮੋਟੀਆਂ ਲਾਚੀਆਂ ਪੇੜੇ 'ਚ ਪਾ ਕੇ ਦਿਆਂਗੇ ਨਾ, ਤੇ ਗਰਮੀ ਨਾਲ ਮੱਝ ਦੇ ਥਣ ਆਕੜਨਗੇ ਤੇ ਮੱਝ ਨੇ ਮਿਲਣਾ ਮਿਲਣਾ, ਤੇ ਇਹਨਾਂ ਨੇ ਕਹਿਣਾ ਬਾਬਿਆਂ ਦਾ ਮੰਤਰ ਬੜਾ ਹੈ। 50 ਮੀਲਾਂ ਤੱਕ ਮੇਰੀ ਚਰਚਾ ਸੀ ਵੀ ਕੱਤੀ ਵਾਲਾ ਬਾਬਾ ਲਾਚੀਆਂ ਕਰਦੇ ਤੇ ਮੱਝ ਮਿਲਦੀ ਮਿਲਦੀ, ਜਦ ਕਿ ਕਰਾਮਾਤ ਹੈ ਹੀ ਨਹੀਂ। ਮੇਰੇ ਕਹਿਣ ਤੋਂ ਭਾਵ ਇਹਨਾਂ ਝਮੇਲਿਆਂ 'ਚ ਨਾ ਪਾਓ। ਅਸੀਂ ਗੁਰੂ ਕੇ ਸਿੱਖ ਹਾਂ, ਸਾਨੂੰ ਹਦਾਇਤ ਹੈ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ, ਗੁਰੂ ਤੋਂ ਬਿਨਾ ਹੋਰ ਹੈ ਹੀ ਕੋਈ ਨਹੀਂ। ਪਰ ਯਾਦ ਰੱਖਿਆ ਜੇ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ, ਪਾਵੇ ਮੁਕਤ ਨ ਹੋਰ ਥੇ ਕੋਈ, ਪੁੱਛੋ ਵਿਵੇਕੀਆਂ ਜਾਏ, ਅਨੇਕ ਜੋਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ, ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸਭ ਸੁਣਾਏ, ਕਹੇ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਪਰ ਨਾਲ ਕਾਚੇ ਗੁਰ ਤੇ ਮੁਕਤ ਨਾ ਹੁਆ। Baba Lehna Ji ਡਿਉਢੀ ਦੇ ਵਿੱਚ ਢੋਅ ਲਾ ਕੇ ਬੈਠੇ ਨੇ। ਤੁਸੀਂ ਖਡੂਰ ਸਾਹਿਬ ਗਏ ਹੋਵੋਗੇ। ਜਦੋਂ ਖਡੂਰ ਸਾਹਿਬ ਜਾਂਦੇ ਤੇ ਇੱਕ ਦਰਵਾਜ਼ੇ ਦਾ ਨਾਮ ਹੈ ਭਾਈ ਜੋਧ ਦਰਵਾਜ਼ਾ। ਖਡੂਰ ਸਾਹਿਬ ਦੇ ਚੌਂ ਪਾਸੇ ਜਾਣਾ, ਉਹਨਾਂ ਦਰਵਾਜ਼ਿਆਂ 'ਚ ਇੱਕ ਦਰਵਾਜ਼ੇ ਦੇ ਉੱਤੇ ਲਿਖਿਆ ਭਾਈ ਜੋਧ ਗੇਟ। ਉਹ ਭਾਈ ਜੋਧ ਕੌਣ ਸੀ? ਉਹ ਗੁਰੂ ਕਾ ਸਿੱਖ ਢਾਬ ਤੋਂ ਇਸ਼ਨਾਨ ਕਰਕੇ ਜਾ ਰਿਹਾ ਤੇ ਉਹਨੂੰ Aasa Di Vaar ਕੰਠ ਹੈ ਤੇ ਪੰਕਤੀਆਂ ਪੜ੍ਹਦਾ, ਜਿਤ ਸੇਵੀਏ ਸੁਖ ਪਾਈਏ, ਇਹਦੀ ਸੇਵਾ, ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ, ਮੰਦਾ ਮੂਲ ਨਾ ਕੀਚੀ ਤੇ ਲੰਮੀ ਨਜ਼ਰ ਨਿਹਾਲੀਏ, ਜਿਉ ਸਾਹਿਬ ਨਾਲ ਨਾ ਹਾਰੀਏ, ਤੇਵੇ ਹਾ ਪਾਸਾ ਢਾਲੀਏ, ਕਿਛ ਲਾਹੇ ਉੱਪਰ ਘਾਲੀਏ। ਇਹ ਪੌੜੀ ਪੜ੍ਹੀ ਭਾਈ ਜੋਧ ਨੇ, Baba Lehna Ji ਨੇ ਸੁਣੀ, ਉਹਨੂੰ ਆਵਾਜ਼ ਮਾਰ ਕੇ ਕਹਿਣ ਲੱਗੇ, ਗੁਰਮੁਖਾ ਇਹ ਜੋ ਪੜ੍ਹਿਆ ਫੇਰ ਪੜ੍ਹ। ਕੀ? ਜਿਤ ਸੇਵੀਏ ਸੁਖ ਪਾਈਏ, ਜਿਹਦੀ ਸੇਵਾ ਕਰਨ ਸੁੱਖ ਦੀ ਪ੍ਰਾਪਤੀ ਹੁੰਦੀ, ਸੋ ਸਾਹਿਬ ਸਦਾ ਸੰਭਾਲੀਏ, ਸਦੀਵੀ ਤੌਰ ਤੇ ਉਹਦੇ ਨਾਲ ਜੁੜਿਆ ਰਹੋ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਜੇ ਤੂੰ ਆਪਣਾ ਕੀਤਾ ਹੀ ਪਾਉਣਾ ਤੇ ਗੁਰਮੁਖਾ ਮਾੜਾ ਕੰਮ ਨਾ ਕਰ, ਕਿਉਂਕਿ ਆਪਾਂ ਪੜ੍ਹਦੇ ਹਾਂ ਜੈਸਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਇਹ ਤੇਰੇ ਕਰਮਾਂ ਦੀ ਖੇਤੀ ਹੈ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਤੈਨੂੰ ਵੱਢਣਾ ਪਵੇਗਾ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ, ਮੰਦਾ ਮੂਲ ਨਾ ਕੀਚੀ ਤੇ ਲੰਮੀ ਨਜ਼ਰ ਨਿਹਾਲੀਏ। ਲੰਮੀ ਨਿਗਾਹ ਮਾਰ ਕੇ ਮਾੜਾ ਕੰਮ ਮੂਲੋਂ ਹੀ ਨਾ ਕਰ, ਪਰ ਮਾਫੀ ਦੇਣੀ। ਆਪਾਂ ਕਹਿੰਦੇ ਕੌਣ ਵੇਂਹਦਾ ਹੈ, ਆਪਾਂ ਪਰਦਾ ਸਮਝਦੇ ਹਾਂ ਨਾ, ਕੌਣ ਵੇਂਹਦਾ ਹੈ? ਤੇ ਗੁਰਮੁਖੋ ਦੱਸੋ ਵੀ ਉਹ ਹੈ ਕਿੱਥੇ ਨਹੀਂ, ਕੌਣ ਵੇਂਹਦਾ ਹੈ? ਆਪਾਂ ਕਹਿੰਦੇ ਘਟ ਘਟ ਮੈਂ ਹਰ ਜੂ ਬਸੇ, ਸੰਤਨ ਕਹਿਓ ਪੁਕਾਰ। ਉਹ ਹਰ ਥਾਂ ਤੇ ਵਿਆਪਕ ਹੈ। ਤੇ ਯਾਦ ਰੱਖੀਂ, ਅੱਗੋਂ ਦੇਖੇ ਪਿੱਛੋਂ ਦੇਖੇ, ਤੋਈ ਤੇ ਕਾਂ ਛਪਾਵੇ। ਬੰਦਿਆਂ ਕੋਲ ਪਰਦਾ ਹੋ ਜਾਏਗਾ ਪਰ ਉਹਦੇ ਤੋਂ ਪਰਦਾ ਨਹੀਂ ਜੇ ਹੋਣਾ। ਮੈਂ ਇੱਕ ਗੱਲ ਕਥਾ 'ਚ ਤਕਰੀਬਨ ਰੋਜ਼ ਕਹਿਣਾ ਹੈ, ਆਪਣਾ ਸੁਭਾਅ ਹੈ, ਉਹਦੇ 'ਚ ਉਹ ਐਬ ਨੇ, ਇਹਦੇ 'ਚ ਆਹ ਐਬ ਨੇ। ਕਿਤੇ ਗੁਰੂ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੇ ਅੰਦਰ ਝਾਤੀ ਮਾਰੀਏ ਤੇ ਗੁਰਮੁਖੋ ਆਪਣੇ ਅੰਦਰ ਇੰਨੇ ਗੁਨਾਹ ਨੇ ਗਿਣੇ ਨਹੀਂ ਜਾਂਦੇ। ਇਹ ਤਾਂ ਵਾਹਿਗੁਰੂ ਨੇ ਸਾਡੇ ਤੇ ਪਰਦਾ ਪਾਇਆ ਹੈ। ਔਰ ਇਸੇ ਕਰਕੇ ਸੁਖਮਨੀ ਸਾਹਿਬ ਦੀ ਪੰਕਤੀ ਹੈ, ਜੇ ਪ੍ਰਸਾਦ ਤੇਰੇ ਛਲ ਛਿਦਰ ਠਾਕੇ। ਛਿਦਰ ਤੋਂ ਭਾਵ ਤੇਰੇ ਕਮਜ਼ੋਰੀਆਂ, ਜਿਹਦੀ ਕਿਰਪਾ ਨਾਲ ਤੇਰੀਆਂ ਕਮਜ਼ੋਰੀਆਂ ਢਕੀਆਂ ਨੇ, ਉਹਦੇ ਪੈਰੀਂ ਪੈ ਜਾ। ਉਹ ਵੇਖਦਾ ਹੀ, ਅੱਗੋਂ ਦੇਖੇ ਪਿੱਛੋਂ ਦੇਖੇ, ਤੋਈ ਤੇ ਕਾਂ ਛਪਾਵੇ। ਇੱਕ ਸਾਡੇ ਹਿੰਦੁਸਤਾਨ ਚ ਮਹਾਂਪੁਰਸ਼ ਨੇ ਵਿਵੇਕਾਨੰਦ, ਉਹਨਾਂ ਦੇ ਗੁਰੂ ਨੇ ਜਦੋਂ ਵਿਦਿਆ ਪੜ੍ਹਾਉਣੀ ਨਾ ਤੇ ਸਮਾਪਤੀ ਸਮੇਂ ਕਹਿਣਾ ਵੀ ਗੁਰਮੁਖੋ ਰੱਬ ਵੇਂਹਦਾ ਜੇ, ਇਹ ਕਹਿ ਕੇ ਉਹਨੇ ਸਮਾਪਤ ਕਰ ਦੇਣੀ। ਉਹਨੇ ਵੇਖਿਆ ਵੀ ਆਪਣੇ ਪੁੱਛਾਂ ਵੀ ਚੇਲਿਆਂ ਨੂੰ ਪਾਸ ਹੋਏ ਕਿ ਐਵੇਂ ਟਾਈਮ ਪਾਸ ਹੀ ਕਰਦੇ ਨੇ। ਉਹਨੇ ਇੱਕ ਬਹਾਨਾ ਬਣਾਇਆ, ਸਟੰਟਬਾਜ਼ੀ ਕੀਤੀ। ਕਹਿੰਦਾ ਭਾਈ ਮੈਨੂੰ ਹਕੀਮ ਨੇ ਆਖਿਆ ਵੀ ਤੂੰ ਕਬੂਤਰ ਖਾ ਤੇ ਤੂੰ ਠੀਕ ਹੋ ਜਾਏਗਾ, ਇਸ ਕਰਕੇ ਜਿੰਨੇ ਵਿਦਿਆਰਥੀ ਨੇ ਕਬੂਤਰ ਜਿੱਥੇ ਕੋਈ ਵੇਂਹਦਾ ਨਾ ਹੋਵੇ ਉੱਥੇ ਜਾ ਕੇ ਕਬੂਤਰ ਨੂੰ ਮਾਰੋ ਤੇ ਮੈਨੂੰ ਮਾਰ ਕੇ ਦਿਆ ਜੇ, ਮੈਂ ਦਵਾਈ ਬਣਾਉਣੀ, ਮੈਂ ਠੀਕ ਹੋ ਜਾਵਾਂਗਾ। ਇਹ ਵਿਵੇਕਾਨੰਦ ਦਾ ਤੁਸੀਂ ਜੀਵਨ ਪੜ੍ਹਨਾ, ਤੁਹਾਨੂੰ ਉਹਦੇ ਤੋਂ ਸਾਖੀ ਮਿਲੇਗੀ। ਸਵਾਮੀ ਵਿਵੇਕਾਨੰਦ। ਸਾਰੇ ਚਲੇ ਗਏ, ਕਿਸੇ ਨੇ ਉਹਦੇ ਕੋਲੋਂ ਪਰਦਾ ਕੀਤਾ, ਕਿਸੇ ਨੇ ਉਹਦੇ ਕੋਲੋਂ ਪਰਦਾ ਕੀਤਾ। ਬਾਣੀ ਕਹਿੰਦੀ ਅੱਗੋਂ ਦੇਖੇ ਪਿੱਛੋਂ ਦੇਖੇ, ਤੋਈ ਤੇ ਕਾਂ ਛਪਾਵੇ। ਅੱਗਾ ਤੇ ਪਿੱਛਾ ਵੇਖੀ ਜਾਣਾ ਪਰ ਇਹਦੇ ਕੋਲ ਨਹੀਂ ਜੇ ਛੁਪਣਾ, ਇਹਨੂੰ ਪਤਾ ਜੇ। ਸਾਰੇ ਦੇ ਸਾਰੇ ਗੁਰਮੁਖ ਕਬੂਤਰ ਮਾਰ ਲਿਆਏ। ਸਵਾਮੀ ਵਿਵੇਕਾਨੰਦ ਹੁਣ ਤਾਂ ਆਪਣੇ ਕੋਲ ਪੱਕੇ ਮਕਾਨ ਨੇ, ਅੱਗੇ ਕਿਤੇ ਥੋੜਾ ਜਿਹਾ 50 ਸਾਲ ਪਿਛਾਂਹ ਜਾਓ, ਮੈਂ ਪਿੰਡਾਂ ਦਾ ਰਹਿਣ ਵਾਲਾ ਹਾਂ, ਪਿੰਡਾਂ ਵਿੱਚ ਲਾਲ ਮਿੱਟੀ ਦਾ ਆਪਾਂ ਪੋਚਾ ਫੇਰਦੇ ਸਨ ਤੇ ਬੀਬੀਆਂ ਨੇ ਟੋਏ ਪੁੱਟੇ ਸਨ ਨਿਆਈਆਂ ਦੇ ਵਿੱਚ, ਬੜੇ ਡੂੰਘੇ ਡੂੰਘੇ ਟੋਏ ਤੋਂ ਲਾਲ ਪੋਚਾ ਲਿਆਉਣਾ। ਉਹ ਉੱਥੇ ਜਾ ਕੇ ਬਹਿ ਗਿਆ, ਕਬੂਤਰ ਉਹਨੇ ਫੜਿਆ, ਕਹਿਣ ਲੱਗਾ ਸਵਾਮੀ ਜੀ ਕਹਿੰਦੇ ਸਨ ਜਿੱਥੇ ਕੋਈ ਨਾ ਵੇਖੇ ਉੱਥੇ ਕਬੂਤਰ ਮਾਰ ਦੀਂ। ਕਹਿਣ ਲੱਗਾ ਪਹਿਲੀ ਗੱਲ ਤਾਂ ਕਬੂਤਰ ਮੈਨੂੰ ਵੇਂਹਦਾ, ਇਹਨੂੰ ਮੈਂ ਵੇਹਣਾ, ਤੇ ਦੂਜਾ ਕਬੂਤਰ ਵਿੱਚ ਵੀ ਰੱਬ ਹੈ ਤੇ ਮੇਰੇ ਵਿੱਚ ਵੀ ਰੱਬ ਹੈ, ਗੁਰੂ ਜੀ ਦੀ ਮਰਜ਼ੀ ਮੈਨੂੰ ਰੱਖਣ ਜਾਂ ਨਾ ਰੱਖਣ, ਪਰ ਮੈਂ ਕਬੂਤਰ ਨਹੀਂ ਜੇ ਮਾਰਨਾ। ਚਲਾ ਗਿਆ। ਉਹਦੇ ਗੁਰੂ ਨੇ ਆਖਿਆ ਵਿਵੇਕਾਨੰਦ ਕੀ ਗੱਲ ਭਾਈ ਤੂੰ ਆ ਗਿਆ, ਮਾਰਿਆ ਨਹੀਂ? ਕਹਿਣ ਲੱਗਾ ਜੀ ਤੁਸੀਂ ਆਖਿਆ ਸੀ ਜਿੱਥੇ ਕੋਈ ਨਾ ਵੇਂਹਦਾ ਹੋਵੇ ਇਹ ਉੱਥੇ ਮਾਰੀਂ ਤੇ ਮਾਫੀ ਦੇਣੀ, ਤੁਸੀਂ ਦੱਸੋ ਰੱਬ ਕਿੱਥੇ ਨਹੀਂ? ਤੇ ਰੱਬ ਤੋਂ ਪਰਦਾ ਨਹੀਂ ਹੁੰਦਾ। ਔਰ ਸਵਾਮੀ ਵਿਵੇਕਾਨੰਦ ਪਾਸ ਹੋ ਗਿਆ, ਬਾਕੀ ਸਾਰੇ ਵਿਦਿਆਰਥੀ ਫੇਲ ਹੋ ਗਏ।
ਭਾਈ ਜੋਧ ਨੇ ਪੰਕਤੀ ਪੜ੍ਹੀ, ਜਿਤ ਸੇਵੀਏ ਸੁਖ ਪਾਈਏ, ਸੋ ਸਹਿਜ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਭਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ, ਮੰਦਾ ਮੂਲ ਨਾ ਕੀਚੀ ਤੇ ਲੰਮੀ ਨਜ਼ਰ ਨਿਹਾਲੀਏ, ਜਿਉ ਸਾਹਿਬ ਨਾਲ ਨਾ ਹਾਰੀਏ, ਤੇ ਵੇਹਾ ਪਾਸਾ ਢਾਲੀਏ, ਕਿਛ ਲਾਹੇ ਉੱਪਰ ਘਾਲੀਏ। ਕੋ ਲਾਹੇ ਵਾਲਾ ਕੰਮ ਕਰ, ਫਾਇਦੇ ਵਾਲਾ ਕੰਮ ਕਰ। ਜਦੋਂ ਉਹਨੇ ਇਹ ਪੌੜੀ ਪੜ੍ਹੀ, ਜਿਹੜੀ ਬਾਣੀ ਹੈ ਨਾ, ਇਹਦੇ ਅਰਥ ਨੇ ਗੁਰੂ ਦੇ ਤੀਰ। ਬਾਣ ਕਹਿੰਦੇ ਨੇ ਤੀਰ ਨੂੰ, ਗੁਰਬਾਣੀ ਤੋਂ ਭਾਵ ਹੈ ਗੁਰੂ ਦੇ ਤੀਰ। ਬਾਣੀ 'ਚ ਵੀ ਪੰਕਤੀ ਆਉਂਦੀ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ, ਪਰਾ ਕਲੇਜੇ ਛੇਕ। ਬਹੁਤੀਆਂ ਕਿਤਾਬਾਂ ਪੜ੍ਹਨ ਨਾਲ ਬਾਤ ਨਹੀਂ ਬਣਦੀ, ਇੱਕ ਇੱਕ ਗੱਲ ਦੇ ਨਾਲ ਸੱਜ ਜਾਂਦਾ ਜੇ ਆਪਾਂ ਸਮਝ ਆਈਏ ਤੇ। ਇੱਕ ਵਾਰਾਂ ਦੀ ਗੱਲ ਹੈ, ਸੰਤ ਬਾਬਾ ਜਰਨੈਲ ਸਿੰਘ ਰਾਤ ਨੂੰ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਤੇ ਮੈਂ ਉਹਨਾਂ ਦੇ ਕੋਲ ਨਾਲ ਰਹਿੰਦਾ ਸਾਂ ਤੇ ਮੈਂ ਪੌੜੀਆਂ 'ਚ ਖਲੋ ਗਿਆ ਤੇ ਮੈਨੂੰ ਸੰਤ ਬਾਬਾ ਜਰਨੈਲ ਸਿੰਘ ਕਹਿੰਦੇ, ਗਿਆਨੀ ਅਜੇ ਗਿਆ ਕਿ ਨਹੀਂ ਗਿਆ? ਧਿਆਨ ਦਿਆ ਜੀ ਮੇਰੀ ਗੱਲ ਵੱਲ। ਮੈਂ ਕਿਹਾ ਜੀ ਨਹੀਂ। ਸੰਤ ਗਾਂਹ ਚਲੇ ਗਏ, ਮੈਂ ਖਲੋ ਗਿਆ ਤੇ ਮੈਨੂੰ ਸਿੰਘ ਕਹਿੰਦੇ ਵੀ ਪਤਾ ਨਹੀਂ ਅੱਜ ਤੁਸੀਂ ਕੀ ਰਮਜ ਮਾਰੀ ਹੈ, ਤੁਸੀਂ ਤੇ ਸੰਤ ਜਰਨੈਲ ਸਿੰਘ ਨੇ, ਸਾਡੇ ਤਾਂ ਪੱਲੇ ਕੱਖ ਨਹੀਂ ਪਿਆ, ਕਿੱਥੇ ਜਾਣਾ ਸੀ ਤੂੰ ਬਈ? ਮੈਨੂੰ ਸੰਤ ਕਹਿਣ ਲੱਗੇ, ਗਿਆਨੀ ਅਜੇ ਗਿਆ ਕਿ ਨਹੀਂ ਗਿਆ? ਮੈਂ ਕਿਹਾ ਜੀ ਨਹੀਂ ਗਿਆ। ਨਾਲ ਦੇ ਸਿੰਘ ਕਹਿਣ ਲੱਗੇ ਵੀ ਤੁਸੀਂ ਕੀ ਰਮਜ ਮਾਰੀ ਹੈ? ਮੈਂ ਕਿਹਾ ਉਹਨਾਂ ਮੈਨੂੰ ਕਿਹਾ ਵੀ ਗਿਆਨੀ ਤੂੰ ਗਿਆਨੀ ਤਾਂ ਬਣ ਗਿਆ, ਜੇ ਮੈਂ ਗਈ ਕਿ ਨਹੀਂ ਗਈ? ਤੇ ਮੈਂ ਆਖਿਆ ਜੀ ਕਥਾ ਤਾਂ ਕਰ ਲੈਣਾ, ਪਰ ਜੇ ਮੈਂ ਨਹੀਂ ਮਰੀ। ਉਹ ਵੀ ਸਮਝ ਗਏ ਤੇ ਮੈਂ ਵੀ ਸਮਝ ਗਿਆ। ਗਿਆਨੀ ਦਾ ਭਾਵ ਮੈਂ ਚਲੀ ਜਾਣੀ, ਤੇ ਜੇ ਮੈਂ ਨਹੀਂ ਨਾ ਗਈ, ਅੱਖਰਾਂ ਦਾ ਗਿਆਨੀ ਤਾਂ ਹੈ ਪਰ ਅਜੇ ਗਿਆਨੀ ਨਹੀਂ ਜੇ ਬਣਿਆ। ਮੈਨੂੰ ਕਹਿੰਦੇ ਗਿਆਨੀ ਗਿਆ ਕਿ ਨਹੀਂ ਗਿਆ? ਮੈਂ ਕਿਹਾ ਜੀ ਨਹੀਂ ਗਿਆ। ਤੇ ਨਾਲ ਦੇ ਸਿੰਘ ਹੈਰਾਨ ਹੋ ਗਏ, ਕਹਿੰਦੇ ਗਿਆਨੀ ਜੀ ਕੀ ਗੱਲ ਕੀਤੀ ਜੇ? ਮੈਂ ਕਿਹਾ ਉਹ ਵੀ ਸਮਝ ਗਏ ਨੇ ਤੇ ਮੈਂ ਵੀ ਸਮਝ ਗਿਆ। ਉਹਨਾਂ ਮੈਨੂੰ ਇਸ਼ਾਰਾ ਕੀਤਾ ਵੀ ਗਿਆਨੀ ਜੀ ਜੇ ਮੈਂ ਗਈ ਕਿ ਨਹੀਂ? ਮੈਂ ਕਿਹਾ ਜੀ ਨਹੀਂ ਗਈ। ਇਸ ਕਰਕੇ ਗੁਰਮੁਖੋ, ਇਹ ਜਦੋਂ ਸ਼ਬਦ ਸੁਣਿਆ ਨਾ ਤੇ ਕਹਿਣ ਲੱਗੇ ਬਾਣੀ ਕਿਹਦੀ ਹੈ? ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ। ਮਨ ਵਿੱਚ ਖਿੱਚ ਪੈਦਾ ਹੋ ਗਈ। ਇਹਦੇ ਬਾਰੇ ਭਾਈ ਵੀਰ ਸਿੰਘ ਲਿਖਦੇ ਨੇ, ਕਹਿੰਦੇ ਹਿਰਦੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ, ਨਿਉ ਵਾਲੇ ਨੈਣਾਂ ਕੀ ਨੀਂਦਰ ਉਹ ਦਿਨੇ ਰਾਤ ਪਏ ਬਹਿੰਦੇ। ਇਹਦਾ ਸਿਰਲੇਖ ਹੈ ਝਰਨਾ, ਜਿਹਨੂੰ ਮੈਂ ਅੰਗਰੇਜ਼ੀ ਵਿੱਚ ਪੜ੍ਹਿਆ, for men may come and men may go, but I go on forever. ਕੋਈ ਆਉਂਦਾ ਤੇ ਕੋਈ ਤੁਰਿਆ ਜਾਂਦਾ, ਪਰ ਮੈਂ ਤੁਰਿਆ ਜਾਂਦਾ ਹਾਂ। ਜਿਨ੍ਹਾਂ ਦੇ ਅੰਦਰ ਖਿੱਚ ਹੁੰਦੀ ਨਾ, ਉਹਨਾਂ ਨੂੰ ਚੈਨ ਨਹੀਂ ਆਉਂਦਾ, ਟਿਕਦੇ ਨਹੀਂ। Baba Lehna Ji ਦੇਵੀ ਦੇ ਪੁਜਾਰੀ ਸਨ, ਨੈਣਾ ਦੇਵੀ ਨੂੰ ਚੱਲੇ ਨੇ। ਇਹੋ ਜਿਹੀ ਮਨ ਵਿੱਚ ਖਿੱਚ ਪੈਦਾ ਹੋ ਗਈ। ਉਹਨਾਂ ਨੇ ਕਹਿੰਦੇ ਵੀ ਗੁਰਮੁਖੋ ਤੁਸੀਂ ਇੱਥੇ ਆਰਾਮ ਕਰੋ ਤੇ ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲ ਕੇ ਆਇਆ। ਘੋੜੀ ਤੇ ਚੜ੍ਹ ਕੇ ਚਲੇ ਗਏ। ਜਿਹੜਾ ਭਾਈ ਗੁਰਦਾਸ ਦੀ ਬਾਣੀ ਹੈ ਨਾ, ਇਹਨੂੰ ਆਪਾਂ ਕਹਿੰਦੇ ਗੁਰਬਾਣੀ ਦਾ ਟੀਕਾ। ਦਰਬਾਰ ਸਾਹਿਬ 'ਚ ਭਾਈ ਗੁਰਦਾਸ ਦੀ ਬਾਣੀ ਤੋਂ ਬਿਨਾਂ ਤੇ ਬਾਬਾ ਨੰਦ ਲਾਲ ਦੀ ਬਾਣੀ ਤੋਂ ਬਿਨਾਂ ਅਸੀਂ ਇੱਕ ਅੱਖਰ ਵੱਧ ਘੱਟ ਨਹੀਂ ਬੋਲ ਸਕਦੇ। ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਦੇ ਨਾਲ ਭਾਈ ਗੁਰਦਾਸ ਦੀ ਬਾਣੀ ਨੂੰ ਪ੍ਰਮਾਣਿਤ ਹੈ, ਭਾਈ ਨੰਦ ਲਾਲ ਦੀ, ਇਹਦੇ ਤੋਂ ਬਿਨਾਂ ਅਸੀਂ ਬਾਕੀ ਕਿਸੇ ਪ੍ਰਕਾਰ ਦੀ ਕੋਈ ਕੱਚੀ ਬਾਣੀ ਦਾ ਇੱਕ ਅੱਖਰ ਨਹੀਂ ਬੋਲ ਸਕਦੇ। ਤੇ ਜੇ ਕੋਈ ਰਾਗੀ ਬੋਲਦੇ, ਅਸੀਂ ਉਸੇ ਮੌਕੇ ਉਹਨੂੰ ਕਹਿੰਦੇ ਵੀ ਗੁਰਮੁਖਾ ਤੇਰੀ ਛੁੱਟੀ ਕਰ ਦਿੱਤੀ, ਤੂੰ ਕੱਚੀ ਬਾਣੀ ਬੋਲੀ ਹੈ। ਭਾਈ ਗੁਰਦਾਸ ਦੀ ਬਾਣੀ ਪ੍ਰਮਾਣਿਤ ਹੈ। ਭਾਈ ਗੁਰਦਾਸ ਕਹਿੰਦਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਗੁਰੂ ਵਾਲੇ ਪਾਸੇ ਨੂੰ ਪੈਰ ਪੁੱਟ ਤੇ ਗੁਰੂ ਤੈਨੂੰ ਅੱਗੋਂ ਲੈਣ ਆਏਗਾ। ਆਪਾਂ ਗੁਰੂ ਵਾਲੇ ਪਾਸੇ ਨੂੰ ਪੈਰ ਹੀ ਨਹੀਂ ਪੁੱਟਦੇ। ਇਹ ਗੱਲ ਕੇਵਲ ਕਹੀ ਨਹੀਂ, ਵਾਪਰੀ ਜੇ। ਭਾਈ ਲਹਿਣਾ ਜੀ ਘੋੜੀ ਤੇ ਚੜ੍ਹੇ ਤੇ ਦੀਨ ਦੁਨੀਆ ਦਾ ਮਾਲਕ ਗੁਰੂ ਨਾਨਕ ਪਾਤਸ਼ਾਹ ਪੈਦਲ ਅੱਗੋਂ ਲੈਣ ਤੁਰ ਪਿਆ। ਦੀਨ ਦੁਨੀਆ ਦਾ ਮਾਲਕ ਗੁਰੂ ਨਾਨਕ ਪਾਤਸ਼ਾਹ, ਜਿਹਦੇ ਬਾਰੇ ਪੜ੍ਹਦੇ ਆ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ, ਉਹ ਵੱਡਾ ਬਾਬਾ ਨਾਨਕ ਪੈਦਲ ਤੁਰਿਆ ਤੇ ਭਾਈ ਲਹਿਣਾ ਘੋੜੀ ਤੇ ਚੜ੍ਹਿਆ ਜਾਂਦਾ। ਰਾਹ 'ਚ ਮਿਲ ਪਏ। ਭਾਈ ਲਹਿਣੇ ਨੇ ਪੁੱਛਿਆ ਵੀ ਬਜ਼ੁਰਗੋ, ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣਾ ਤੇ ਕਿੱਥੇ ਕੁ ਹੋਣਗੇ? ਕਹਿਣ ਲੱਗੇ ਮਗਰ ਮਗਰ ਤੁਰਿਆ। ਤੁਰੇ ਗਏ। ਜਦੋਂ ਕਰਤਾਰਪੁਰ ਸਾਹਿਬ ਆਇਆ ਤੇ ਕਹਿੰਦੇ ਪਿੱਪਲ ਦੇ ਨਾਲ ਗੁਰਮੁਖਾ ਆਪਣੀ ਘੋੜੀ ਬੰਨ੍ਹ ਦੇ ਤੇ ਉੱਪਰੋਂ ਦਰਵਾਜ਼ੇ ਥਾਣੀ ਆ ਜਾ, ਅੰਦਰ ਮਿਲ ਜਾਣਗੇ। ਤੇ ਦੀਨ ਦੁਨੀਆ ਦਾ ਮਾਲਕ ਆਪ ਬਾਰੀ ਥਾਣੀ ਅੰਦਰ ਲੰਘਿਆ ਤੇ ਸੇਵਾਦਾਰ ਗੁਰਸਿੱਖ ਨੂੰ ਦਰਵਾਜ਼ੇ ਥਾਣੀ ਲੰਘਾਉਂਦਾ ਹੈ। ਆਪਣੇ ਆਸਣ ਤੇ ਜਾ ਕੇ ਸੁਭਾਈਮਾਨ ਹੋ ਗਏ। ਜਦੋਂ ਸਾਹਮਣੇ ਵੇਖਿਆ ਤੇ ਕਹਿਣ ਲੱਗਾ, ਜਿਹੜਾ ਬਾਪੂ ਦੇ ਮਗਰ ਮਗਰ ਮੈਂ, ਇਹ ਤਾਂ ਗੁਰੂ ਨਾਨਕ ਉਹੀ ਹੈ। ਉਹਨੇ ਗੱਲਾਂ ਨਹੀਂ ਕੀਤੀਆਂ। ਇੱਕਦਮ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਕੇ ਕਹਿਣ ਲੱਗਾ, ਜੀ ਮੈਂ ਭੁੱਲ ਗਿਆ, ਮੈਂ ਤੁਹਾਡੇ ਘੰਟਾ ਕਥਾ ਕਰਨੀ ਹੈ, ਮੈਂ ਤੁਹਾਨੂੰ ਮੇਰੀ ਗੱਲ ਨਿਮਰਤਾ ਸਹਿਤ ਧਿਆਨ ਨਾਲ ਸੁਣਨਾ, ਬਾਕੀ ਦੀ ਸਾਰੀ ਭਾਵੇਂ ਤੁਹਾਨੂੰ ਕਥਾ ਭੁੱਲ ਜਾਏ, ਪਰ ਜੇ ਮੇਰੀ ਆਹ ਨਿੱਕੀ ਜਿਹੀ ਗੱਲ ਪੱਲੇ ਬੰਨ੍ਹ ਲਓ ਤੇ ਮੇਰਾ ਆਉਣ ਦਾ ਸਫਲਾ ਹੋ ਜਾਏ। ਕੀ ਆਪਾਂ ਪੰਜਾਂ ਕਕਾਰਾਂ ਦੀ ਗੱਲ ਕਰਦੇ ਹਾਂ, ਪੰਜ ਕਕਾਰ ਆਪਾਂ ਪਾਉਣੇ ਨੇ, ਕੰਘਾ, ਕੜਾ, ਕਿਰਪਾਨ, ਕਛਹਿਰਾ, ਕੇਸ, ਪੰਜ ਬਾਣੀਆਂ ਪੜ੍ਹਨੀਆਂ ਨੇ ਅੰਮ੍ਰਿਤ ਵੇਲੇ, ਇਹ ਮਰਿਆਦਾ ਹੈ। ਪਰ ਗੁਰਮੁਖੋ, ਜੇ ਤਿੰਨ ਭੱਬੇ ਪੱਲੇ ਬੰਨ੍ਹ ਲਓ ਨਾ ਤਾਂ ਤੁਹਾਡਾ ਜੀਵਨ ਸਫਲਾ ਹੋ ਜਾਏ। ਤਿੰਨ ਭੱਬੇ, ਇਹਦਾ ਪ੍ਰਚਾਰ ਹੀ ਬੜਾ ਘੱਟ ਹੈ। ਤਿੰਨ ਭੱਬੇ ਕੀ? ਮਹਾਰਾਜ ਮੈਂ ਭੁੱਲ ਗਿਆ। ਆਪਾਂ ਤਾਂ ਹਜ਼ਾਰਾਂ ਗਲਤੀਆਂ ਕਰਕੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਆਪਾਂ Bhul Mannan ਨੂੰ ਤਿਆਰ ਨਹੀਂ। ਬਾਬੇ ਲਹਿਣੇ ਨੇ ਆਖਿਆ ਜੀ ਮੈਂ ਭੁੱਲ ਗਿਆ, ਤੇ ਜੇ ਆਪਾਂ ਭੁੱਲ ਮੰਨ ਲਈਏ ਨਾ ਤੇ ਗੁਰੂ ਨਾਨਕ ਕਹਿੰਦਾ ਭਲਿਆ ਜੇ ਤੂੰ ਭੁੱਲ ਗਿਆ ਤੇ ਕਰਤਾਰ ਤੇਰਾ ਭਲਾ ਕਰੇ। ਜੇ ਆਪਾਂ ਭੁੱਲ ਮੰਨਾਂਗੇ ਨਾ ਤੇ ਕਰਤਾਰ ਸਾਡੇ ਤੇ ਭਲਾ ਕਰੇਗਾ, ਨਾ ਆਪਾਂ ਭੁੱਲ ਮੰਨੀਏ ਤੇ ਨਾ ਸਾਡਾ ਭਲਾ ਹੋਵੇ। ਤੇ ਅੱਗੋਂ ਬਾਬੇ ਲਹਿਣੇ ਨੇ ਹੱਥ ਜੋੜ ਕੇ ਆਖਿਆ, ਪਾਤਸ਼ਾਹ ਜੋ ਤੇਰਾ ਭਾਣਾ, ਮੈਂ ਫਿਰ ਰਿਪੀਟ ਕਰਾਂ, ਭਾਣਾ ਮੰਨਣਾ, ਭਲਾ ਕਹਿਣਾ ਤੇ ਭੁੱਲ ਮੰਨਣੀ ਗੁਰਮੁਖੋ ਇਹ ਸਿੱਖੀ ਦੇ ਰੀੜ੍ਹ ਦੀ ਹੱਡੀ ਜੇ।
ਮੈਂ ਭੁੱਲ ਗਿਆ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇੰਨੀ ਗੱਲ ਹੋਈ ਤੇ ਮੈਂ ਅੱਗੇ ਵੀ ਪੰਕਤੀ ਪੜ੍ਹੀ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ, ਪਰਾ ਕਲੇਜੇ ਛੇਕ। ਗੁਰੂ ਨੇ ਇਹੋ ਜਿਹਾ ਗਿਆਨ ਦਾ ਤੀਰ ਮਾਰਿਆ ਵੀ ਬਾਬਾ ਲਹਿਣਾ ਤੁਰਨ ਜੋਗਾ ਰਿਹਾ ਹੀ ਨਹੀਂ। ਆਪਾਂ ਘਰਾਂ ਵਾਲਿਆਂ ਧਿਆਨ ਦਿਆ ਜੇ, ਜੇ ਬਾਬਾ ਲਹਿਣਾ ਗੁਰੂ ਅੰਗਦ ਸਾਹਿਬ ਬਣਿਆ ਤੇ ਇਹ ਨਿੱਕੀ ਜਿਹੀ ਖੇਡ ਨਹੀਂ ਜੇ। ਸਿਰ ਦੀਜੈ ਕਾਣ ਨਾ ਕੀਜੈ, ਆਪਾਂ ਪੜ੍ਹਦੇ ਹਾਂ ਸਿਰ ਦੀਜੈ ਕਾਣ ਨਾ ਕੀਜੈ ਗੁਰਸਿੱਖੀ ਸਿਧਾਂਤ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ, ਤੋ ਆਓ ਹਮਾਰੇ ਪਾਸ, ਜੋ ਤੋ ਪ੍ਰੇਮ ਖੇਲਣ ਕਾ ਚਾਓ। ਪ੍ਰੇਮ ਦਾ ਭਾਵ ਹੁੰਦਾ ਮੈਂ ਤੋਂ ਪਰਾਂ ਹੋਣਾ। ਮੈਂ ਆਪਣੇ ਚਾਚੇ ਕੁੜੇ ਦੇ ਅਰਥੇ ਪੜ੍ਹੇ ਨੇ। ਪ੍ਰੇਮ ਦਾ ਭਾਵ ਹੁੰਦਾ ਮੈਂ ਤੋਂ ਪਰਾਂ ਹੋਣਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਦੇ ਕੇ ਵੀ ਅਹਿਸਾਨ ਨਾ ਕਰੀਂ, ਮੈਂ ਸਿਰ ਦਿੱਤਾ ਹੈ।